Punjab inside ਦੇ ਉੱਪਰ ਤੁਹਾਡਾ ਸਵਾਗਤ ਹੈ। ਮੈਂ ਪਰਮੀਤ ਸਿੰਘ ਬਿਦੋਵਾਲੀ। ਆਮ ਆਦਮੀ ਪਾਰਟੀ ਦੀ ਵਿਧਾਇਕਾ ਦੇ ਵੱਲੋਂ ਆਪਣੀ ਹੀ ਨੂੰਹ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਆ। ਇਹ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਹੋਵੋਗੇ ਕਿ ਵਿਧਾਇਕਾ ਨੂੰ ਆਪਣੀ ਨੂੰਹ ਦੇ ਖਿਲਾਫ ਐਫ ਆਈ ਆਰ ਦਰਜ ਕਿਉਂ ਕਰਵਾਉਣੀ ਪੈ ਗਈ, ਜਾਂ ਫਿਰ ਨੂੰਹ ਨੇ ਅਜਿਹਾ ਕੀ ਕਰ ਦਿੱਤਾ ਕਿ ਵਿਧਾਇਕਾ ਐਫ ਆਈ ਆਰ ਦਰਜ ਕਰਵਾਉਣ ਦੇ ਲਈ ਮਜਬੂਰ ਹੋ ਗਈ। ਤੁਹਾਨੂੰ ਦੱਸ ਦਿੰਦੇ ਹਾਂ, ਲੁਧਿਆਣਾ ਦੱਖਣੀ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਰਜਿੰਦਰਪਾਲ ਕੌਰ ਛੀਨਾ, ਜਿਨ੍ਹਾਂ ਦੇ ਵੱਲੋਂ ਆਪਣੀ ਨੂੰਹ ਦੇ ਖਿਲਾਫ ਧੋਖਾਧੜੀ ਦੀਆਂ ਧਾਰਾਵਾਂ ਦੇ ਤਹਿਤ ਐਫ ਆਈ ਆਰ ਦਰਜ ਕਰਵਾਈ ਗਈ ਆ। ਆਈ ਪੀ ਸੀ ਦੀ ਧਾਰਾ ਚਾਰ ਸੌ ਛੇ, ਚਾਰ ਸੌ ਵੀਹ, ਤਿੰਨ ਸੌ ਅੱਸੀ, ਇੱਕ ਸੌ ਵੀਹ ਬੀ ਦੇ ਤਹਿਤ ਇਹ ਐਫ ਆਈ ਆਰ ਦਰਜ ਕਰਵਾਈ ਗਈ ਆ। ਐਫ ਆਈ ਆਰ ਦੀ ਇਬਾਰਤ ਕੀ ਕਹਿੰਦੇ ਆ, ਪੂਰੀ ਕਹਾਣੀ ਕੀ ਆ? ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿਧਾਇਕਾ ਦੇ ਵੱਲੋਂ ਆਪਣੇ ਸੁਪੁੱਤਰ ਨਵਕਿਰਨਜੀਤ ਸਿੰਘ ਦਾ ਵਿਆਹ ਕੀਤਾ ਗਿਆ ਸੀ ਨਵਨੀਤ ਕੌਰ ਦੇ ਨਾਲ, ਤੇ ਉਦੋਂ ਪਰਿਵਾਰ ਦੇ ਵੱਲੋਂ ਪੰਜਾਹ ਲੱਖ ਰੁਪਇਆ ਖਰਚ ਕੀਤਾ ਗਿਆ ਸੀ ਤੇ ਦੋਵੇਂ ਪਰਿਵਾਰਾਂ ਦੇ ਵਿੱਚ ਇਹ ਗੱਲ ਹੋਈ ਸੀ ਕਿ ਲੜਕੀ ਲੜਕੇ ਨੂੰ ਬਾਹਰ ਲੈ ਕੇ ਜਾਵੇਗੀ, ਜਿਵੇਂ ਪੰਜਾਬ ਦੇ ਵਿੱਚ ਬਹੁਤੇ ਵਿਆਹ ਹੋਏ ਨੇ, ਹੋ ਰਹੇ ਨੇ ਤੇ ਇਸ ਤੋਂ ਬਾਅਦ ਵੀ ਹੁੰਦੇ ਰਹਿਣਗੇ। ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਸਪਾਊਸ ਵੀਜ਼ੇ ਦੇ ਉੱਪਰ ਜੋ ਛੀਨਾ ਜੀ ਦਾ ਬੇਟਾ ਸੀ ਉਹ ਵਿਦੇਸ਼ ਚਲਾ ਗਿਆ ਸੀ, ਆਸਟ੍ਰੇਲੀਆ ਚਲਾ ਗਿਆ ਸੀ। ਉਸ ਤੋਂ ਬਾਅਦ ਸਭ ਕੁਝ ਠੀਕ ਚੱਲਦਾ ਵੀ ਰਿਹਾ, ਪਰ ਇੱਕ ਦਿਨ ਇੱਕ ਘਟਨਾ ਵਾਪਰਦੀ ਆ, ਜੋ ਲੜਕੀ ਦੇ ਪਰਿਵਾਰਕ ਮੈਂਬਰ ਹੁੰਦੇ ਨੇ ਉਹ ਆਪਣੇ ਜਵਾਈ ਦੇ ਘਰ ਆਉਂਦੇ ਨੇ, ਆਪਣੇ ਬੇਟੀ ਦੇ ਸਹੁਰਿਆਂ ਦੇ ਘਰ ਮਿਲਣ ਦੇ ਲਈ ਆਉਂਦੇ ਨੇ, ਪਰ ਉੱਥੋਂ ਵੀਹ ਤੋਲੇ ਸੋਨਾ ਚੋਰੀ ਹੋ ਜਾਂਦਾ ਏ ਤੇ ਕੁਝ ਹੋਰ ਕੀਮਤੀ ਸਮਾਨ ਵੀ ਚੋਰੀ ਹੋ ਜਾਂਦਾ ਏ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਏ। ਲੜਕੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਉੱਪਰ ਇਲਜ਼ਾਮ ਲਗਾਏ ਜਾਂਦੇ ਨੇ ਕਿ ਇਹਨਾਂ ਨੇ ਸਾਡੇ ਘਰ ਦਾ ਸੋਨਾ ਤੇ ਕੁਝ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ। ਜਿਵੇਂ ਇਹ ਗੱਲ ਵਿਦੇਸ਼ ਦੇ ਵਿੱਚ ਬੈਠੇ ਉਹਨਾਂ ਦੇ ਪੁੱਤਰ ਨੂੰ ਪਤਾ ਲੱਗਦੀ ਆ ਤਾਂ ਉਹ ਆਪਣੀ ਪਤਨੀ ਨਾਲ ਗੱਲ ਕਰਦਾ ਹੈ ਕਿ ਤੇਰੇ ਮਾਪਿਆਂ ਨੇ ਸਾਡੇ ਘਰ ਆ ਕੇ ਕੁਝ ਕਰ ਦਿੱਤਾ, ਵੀਹ ਤੋਲੇ ਸੋਨਾ ਤੇ ਕੁਝ ਹੋਰ ਸਮਾਨ ਚੋਰੀ ਕਰ ਲਿਆ। ਪਰ ਜਦੋਂ ਇਹ ਗੱਲ ਲੜਕੀ ਨੂੰ ਪਤਾ ਲੱਗੀ ਤਾਂ ਦੋਵਾਂ ਜੀਆਂ ਦੇ ਵਿੱਚ ਵਿਵਾਦ ਖੜਾ ਹੋ ਜਾਂਦਾ ਹੈ, ਦੋਵੇਂ ਜੀਆਂ ਦੇ ਵਿੱਚ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਲੜਕੀ ਦੇ ਵੱਲੋਂ ਜੋ ਪੀਆਰ ਦੀ ਫਾਈਲ ਲਗਾਈ ਜਾ ਰਹੀ ਸੀ ਜਾਂ ਲਗਾ ਦਿੱਤੀ ਗਈ, ਜੋ ਜਾਣਕਾਰੀ ਹੈਗੀ ਆ, ਉਸ ਦੇ ਵਿੱਚੋਂ ਆਪਣੇ ਪਤੀ ਵਿਧਾਇਕਾ ਦੇ ਬੇਟੇ ਨਵਕਿਰਨਜੀਤ ਸਿੰਘ ਦਾ ਨਾਮ ਹੀ ਵਾਪਸ ਲੈ ਲਿਆ ਗਿਆ। ਤੇ ਇਹ ਸਾਰੇ ਘਟਨਾਕ੍ਰਮ ਤੋਂ ਬਾਅਦ ਦੋਵੇਂ ਪਰਿਵਾਰ ਅਲੱਗ-ਅਲੱਗ ਹੋ ਜਾਂਦੇ ਨੇ, ਮੀਆਂ ਬੀਵੀ ਅਲੱਗ-ਅਲੱਗ ਹੋ ਜਾਂਦੇ ਨੇ ਤੇ ਜੋ ਵਿਧਾਇਕਾ ਦਾ ਪਤੀ ਆ ਹਰਪ੍ਰੀਤ ਸਿੰਘ, ਉਹਨਾਂ ਦੇ ਵੱਲੋਂ ਪੁਲਿਸ ਦੇ ਕੋਲ ਇਹ ਪੂਰੀ ਐਫ ਆਈ ਆਰ ਦਰਜ ਕਰਵਾਈ ਗਈ ਆ ਤੇ ਐਮ ਐਲ ਏ ਦੇ ਵੱਲੋਂ ਵੀ ਪੁਸ਼ਟੀ ਕਰ ਦਿੱਤੀ ਗਈ ਆ ਕਿ ਅਸੀਂ ਐਫ ਆਈ ਆਰ ਦਰਜ ਕਰਵਾਈ ਆ, ਪਰ ਉਹਨਾਂ ਨੇ ਹੋਰ ਕੋਈ ਵੀ ਬਿਆਨ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਿਸ ਪੀੜਾ ਦੇ ਵਿੱਚ ਪੰਜਾਬ ਦੇ ਬਹੁਤ ਪਰਿਵਾਰ ਇਸ ਸਮੇਂ ਪੀੜ ਰਹੇ ਨੇ, ਜਾਂ ਜੋ ਬਹੁਤ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੇ, ਜਿਸ ਤਰੀਕੇ ਦੇ ਨਾਲ ਪਹਿਲਾਂ ਕੇਸ ਲਗਾਤਾਰ ਇਹ ਸਾਹਮਣੇ ਜਿੱਦਾਂ ਜਿੱਥੇ ਲੜਕੀ ਵਿਦੇਸ਼ ਜਾ ਕੇ ਮੁੱਕਰ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹ ਲੜਕਾ ਜਾਂ ਤਾਂ ਖੁਦਕੁਸ਼ੀ ਕਰ ਲੈਂਦਾ ਜਾਂ ਉਹ ਪਰਿਵਾਰ ਨੂੰ ਸਮਾਜ ਦੇ ਵਿੱਚ ਮਜ਼ਾਕ ਦਾ ਪਾਤਰ ਬਣਨਾ ਪੈਂਦਾ ਹੈ। ਪਰ ਅਜਿਹੀ ਘਟਨਾ ਇੱਕ ਵਿਧਾਇਕਾ ਦੇ ਪਰਿਵਾਰ ਦੇ ਨਾਲ ਜਾਂ ਇੱਕ ਰਸੂਖ ਰੱਖਣ ਵਾਲੇ ਪਰਿਵਾਰ ਦੇ ਨਾਲ ਵਾਪਰ ਜਾਵੇਗੀ, ਇਸ ਦਾ ਅੰਦਾਜ਼ਾ ਸ਼ਾਇਦ ਕੋਈ ਵੀ ਨਹੀਂ ਲਗਾ ਸਕਦਾ ਹੋਵੇਗਾ। ਪਰ ਜੋ ਅਸਲ ਰੌਲਾ ਹੈ ਪਰਿਵਾਰ ਦੇ ਵਿੱਚ, ਉਹ ਵੀਹ ਤੋਲੇ ਸੋਨੇ ਜਾਂ ਸੀ ਚੋਰੀ ਹੋਣ ਨੂੰ ਲੈ ਕੇ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਦੋਵੇਂ ਪਰਿਵਾਰ ਅਲੱਗ ਹੋ ਗਏ ਨੇ। ਜੋ ਹੁਣ ਤੱਕ ਦੀ ਜਾਣਕਾਰੀ ਹੈ ਤੇ ਜੋ ਐਫ ਆਈ ਆਰ ਆ, ਉਹ ਨਵਨੀਤ ਕੌਰ ਦੇ ਸਣੇ ਜੋ ਮੁਹਾਲੀ ਦੀ ਰਹਿਣ ਵਾਲੀ ਆ, ਉਹਨਾਂ ਦੇ ਤਕਰੀਬਨ ਛੇ ਲੋਕਾਂ ਦੇ ਉੱਪਰ, ਉਹਨਾਂ ਦੀ ਨੌਂ ਦੇ ਸਮੇਤ ਛੇ ਲੋਕਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਹੈ। ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਇੱਕ ਸੋਨਾ ਕੀ ਵਾਕਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਚੋਰੀ ਕੀਤਾ? ਕੀ ਇਹ ਗੱਲ ਸੱਚ ਆ ਜਾਂ ਕਹਾਣੀ ਕੁਝ ਹੋਰ ਆ? ਪਰ ਕੀ ਜੇਕਰ ਵੀਹ ਤੋਲੇ ਸੋਨਾ ਚੋਰੀ ਹੋਇਆ ਸੀ ਤਾਂ ਉਦੋਂ ਵਿਧਾਇਕਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਂ ਫਿਰ ਵਿਧਾਇਕ ਸਾਹਿਬਾਨ ਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਸੀ, ਜਾਂ ਫਿਰ ਉਹਨਾਂ ਨੇ ਸੋਚਿਆ ਕਿ ਅਸੀਂ ਇਸ ਪੂਰੇ ਮਾਮਲੇ ਨੂੰ ਪਰਿਵਾਰ ਦੇ ਵਿੱਚ ਬੈਠ ਕੇ ਹੀ ਹੱਲ ਕਰ ਲਵਾਂਗੇ? ਪਰ ਇਹ ਮਾਮਲਾ ਵਾਧਾ ਵਾਧਾ ਜਾਂ ਇਹ ਝਗੜਾ ਵਾਧਾ ਵਾਧਾ ਉਹਨਾਂ ਦੇ ਸਪੁੱਤਰ ਦੀ ਜ਼ਿੰਦਗੀ ਤੱਕ ਪਹੁੰਚ ਗਿਆ ਤੇ ਦੋਵੇਂ ਮੀਆਂ ਬੀਵੀ ਅੱਜ ਅਲੱਗ ਹੋ ਗਏ ਨੇ। ਇਸ ਵੀਹ ਤੋਲੇ ਸੋਨੇ ਦੀ ਚੋਰੀ ਦੇ ਕਰਕੇ ਅੱਜ ਦੋਵੇਂ ਪਰਿਵਾਰ ਥਾਣਿਆਂ ਦੇ ਵਿੱਚ ਨੇ। ਤਾਂ ਹੁਣ ਦੇਖਣ ਵਾਲਾ ਇਸ ਪੂਰੇ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਪੁਲਿਸ ਕੋਈ ਗ੍ਰਿਫਤਾਰੀ ਕਰਦੀ ਆ ਜਾਂ ਜੋ ਲੜਕੀ ਵਿਦੇਸ਼ ਵਿੱਚ ਬੈਠੀ ਹੋਈ ਆ ਉਸ ਨੂੰ ਲੈ ਕੇ ਕੋਈ ਕਾਰਵਾਈ ਹੁੰਦੀ ਆ, ਇਹ ਦੇਖਣ ਵਾਲਾ ਹੋਊਗਾ। ਪਰ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਬਹੁਤੇ ਅਜਿਹੇ ਮਾਮਲੇ ਆ ਚੁੱਕੇ ਜਿੱਥੇ ਲੜਕੇ ਵਾਲੇ ਕੁਝ ਪੈਸੇ ਖਰਚ ਕਰਦੇ ਨੇ ਤੇ ਬਾਅਦ ਦੇ ਵਿੱਚ ਲੜਕੀ ਵਿਦੇਸ਼ ਜਾ ਕੇ ਮੁੱਕਰ ਜਾਂਦੀ ਹੈ। ਪਰ ਇੱਥੇ ਇੱਕ ਸੋਨੇ ਕਰਕੇ ਪੂਰਾ ਝਗੜਾ ਹੋ ਗਿਆ ਸੀ। ਧੰਨਵਾਦ।